ਚੈਕਿੰਗ ਭਿਆਨ ਚਲਾਇਆ ਕੀ ਮਾਮਾ ਕੀ ਜੀ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਰਹਿਨੂਾਈ ਹੈ ਅੱਜ ਜਿਹੜਾ ਹੈਗਾ ਤਿਉਹਾਰਾਂ ਦੇ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੈਕਿੰਗ ਅਭਿਆਨ ਚੱਲ ਰਿਹਾ ਹੈ ਜਿਸ ਵਿੱਚ ਅਸੀਂ ਅੱਜ ਬੱਸ ਸਟੈਂਡ ਸਿਟੀ ਧੂੜੀ ਵਿਖੇ ਇਹ ਚੈਕਿੰਗ ਅਭਿਆਨ ਚਲਾ ਰਹੇ ਹਾਂ ਜਿੱਥੇ ਕਿਸੇ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਸਤੂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇਦੇ ਨਾਲ ਹੀ ਜਿਹੜੇ ਦੁਪਈਆ ਸਵਾਰ ਨੇ ਜਿਨ੍ਹਾਂ ਕੋ ਕੋਈ bina ਨੰਬਰ ਪਲੇਟ ਤੋਂ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਤੇ ਚਲਾਨ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਇਹਨਾਂ ਚਾਹੁੰਗਾ ਕਿ ਜਿਹੜੀ ਚੰਗੂਰ ਪੁਲਿਸ ਹੈ ਉਹ ਬਿਲਕੁਲ ਮੁਸਤੈਦ ਹੈ ਤੇ ਇਸ ਤਿਉਹਾਰ ਦੇ ਮੌਕੇ ਤੇ ਜੇ ਤੁਸੀਂ ਆਪਣੇ ਆਸ-ਪਾਸ ਜਾਂ ਕਿਤੇ ਵੀ ਜਾਂਦੇ ਬਾਜ਼ਾਰ ਦੇ ਵਿੱਚ ਜਾਂ ਆਪਣੇ ਘਰ ਦੇ ਆਸ-ਪਾਸ ਕੋਈ ਛੱਕੀ ਵਸਤੂ ਜਾਂ ਕੋਈ ਛੱਕੀ ਪੁਰਸ਼ ਨੂੰ ਘੁੰਮਦੇ ਦੇਖਦੇ ਹੋ ਤਾਂ ਤੁਰੰਤ ਸਾਡਾਂ ਨਾਲ ਰਾਬਤਾ ਕੀਤਾ ਜਾਵੇ। ਸੰਗੁਰ ਪੁਲਿਸ ਜਿਹੜੀ ਹੈਗੀ ਹੈ ਇਹ ਤਿਹਾਰ ਨੂੰ ਪੀਸਫੁਲੀ ਕਰਾਨ ਵਿੱਚ ਵਚਨਬੱਧ ਹੈ ਤੇ ਐਸਯੂ ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਘਪਮਾ ਭਾਰਨੇ ਤੇ ਕਿਸੇ ਵੀ ਇਦਾਂ ਦੇ ਅਨਸਫਾਮਿਕ ਘਟਨਾ ਨੂੰ ਹਮਤੋਂ ਰੁਕਿਆ ਜਾਊਗਾ ਤੇ ਜਿਹੜੇ ਵੀ ਮਾਰੇ ਅਨਸਰ ਨੇ ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਇਸ ਦਾ ਧਿਆਨ ਰੱਖਣਾ ਜੀ ਕਿੰਨਾ ਦੇਖਣਾ ਹੈ